ਜਿਸ ਕੁਰਸੀ ਨੂੰ ਮੈਂ ਬਾਰਾਂ ਤੇਰਾਂ ਸਾਲਾਂ ਤੋਂ ਉਡੀਕਦਾ ਰਿਹਾ, ਉਸ ਤੇ ਅੱਜ ਵੀਹ ਮਿੰਟ ਬੈਠਾ ਰਿਹਾ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਚਲੋ ਗੱਲਾਂ ਤਾਂ ਹੋਰ ਵੀ ਕਰਨੀਆਂ ਸੀਗੀਆਂ, ਚੱਲ ਉਹ ਰਹਿਣ ਦਿੰਦੇ ਆ, ਫੇਰ ਸਹੀ। ਸਾਉਣ ਦਾ ਮਹੀਨਾ। ਵਿੱਚ ਪਰਦੇਸਾਂ ਕੱਲਿਆਂ ਰਹਿਣਾ, ਉੱਥੇ ਨਾ ਕੋਈ ਮਿਲਸੀ ਯਾਰ ਵੇ ਮਾਹੀਆ। ਜਿਹੜੇ ਦੇਸ ਚੰਨਾ ਤੂੰ ਤੁਰ ਜਾਣਾ, ਉੱਥੇ ਨਾ ਕੋਈ ਮਿਲਸੀ ਤਾਰ ਵੇ ਮਾਹੀਆ। ਹਾੜੇ ਮਿੰਨਤਾਂ ਤਰਲੇ ਕਰਦੀ, ਇੱਥੇ ਛੱਡ ਨਾ ਕੱਲੜੀ ਨਾਰ ਵੇ ਮਾਹੀਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਵੇ ਕਣੀਆਂ ਨੇ ਐਸਾ ਛੇੜਿਆ, ਵੇ ਕਣੀਆਂ ਨੇ ਐਸਾ ਛੇੜਿਆ, ਮੇਰਾ ਅੰਗ ਅੰਗ ਗਿਆ ਨਸ਼ਿਆਇਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਮਿੱਠੀ ਮਿੱਠੀ ਪੌਣ ਪੁਰੇ ਦੀ, ਕੋਈ ਤੇਰਾ ਨਾ ਸੁਨੇਹਾ ਲਿਆਵੇ। ਮਿੱਠੀ ਮਿੱਠੀ ਪੌਣ ਪੁਰੇ ਦੀ, ਕੋਈ ਤੇਰਾ ਨਾ ਸੁਨੇਹਾ ਲਿਆਵੇ। ਬੱਦਲਾਂ ਦੀ ਗਰਜ ਬੁਰੀ, ਕੱਲੀ ਜਾਣ ਕੇ ਇਹ ਮੈਨੂੰ ਡਰਾਵੇ। ਮੈਂ ਮੰਜੇ ਉੱਤੇ ਬੈਠੀ ਸੋਚਦੀ, ਮੈਂ ਮੰਜੇ ਉੱਤੇ ਬੈਠੀ ਸੋਚਦੀ, ਤੈਨੂੰ ਕਿਹੜੀ ਸੌਂਕਣ ਭਰਮਾਇਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਸੱਸ ਕਹੇ ਚਾਹ ਧਰ ਲੈ, ਉਹਨੂੰ ਭੋਰਾ ਵੀ ਤਰਸ ਨਾ ਆਵੇ। ਸੱਸ ਕਹੇ ਚਾਹ ਧਰ ਲੈ, ਉਹਨੂੰ ਭੋਰਾ ਵੀ ਤਰਸ ਨਾ ਆਵੇ। ਸ਼ੀਸ਼ਾ ਮੈਨੂੰ ਮਿਹਣੇ ਮਾਰਦਾ, ਕੋਈ ਕਿੱਥੋਂ ਕਿੱਥੋਂ ਰੂਪ ਲੁਕਾਵੇ। ਮੈਂ ਪਾਣੀਆਂ 'ਚ ਇਉਂ ਭਿੱਜ ਗਈ, ਮੈਂ ਪਾਣੀਆਂ 'ਚ ਇਉਂ ਭਿੱਜ ਗਈ, ਜਿਵੇਂ ਖਿੜਿਆ ਕੋਈ ਫੁੱਲ ਮੁਰਝਾਇਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਸੱਤ ਰੰਗੀ ਪੀਂਘ ਤੱਕ ਕੇ, ਸੱਤ ਰੰਗੀ ਪੀਂਘ ਤੱਕ ਕੇ, ਬਾਗੀ ਮੋਰਾਂ ਨੇ ਵੀ ਪੈਲਾਂ ਪਾਈਆਂ। ਫਸਲਾਂ ਹੁਲਾਰੇ ਲੈਂਦੀਆਂ, ਵੇਖ ਮੱਲੋ ਮੱਲੀ ਆਉਣ ਅੰਗੜਾਈਆਂ। ਵੇ ਔੜਾਂ ਮਾਰੀ ਮੈਂ ਧਰਤੀ, ਵੇ ਔੜਾਂ ਮਾਰੀ ਮੈਂ ਧਰਤੀ, ਉੱਤੋਂ ਹੜ੍ਹ ਹੰਝੂਆਂ ਦਾ ਵਹਾਇਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਲੱਭ ਕੇ ਬਹਾਨਾ ਤਿਉਣਿਆ, ਲੱਭ ਕੇ ਬਹਾਨਾ ਤਿਉਣਿਆ, ਦਿਨ ਤੀਆਂ ਦੇ ਨੇ ਫੇਰਾ ਪਾ ਜਾ। ਵਿਛੋੜਿਆਂ ਦੀ ਪੀਂਘ ਝੂਟਦੀ, ਮੈਂ ਵਿਛੋੜਿਆਂ ਦੀ ਪੀਂਘ ਝੂਟਦੀ, ਕਿਤੇ ਹੱਸਦਾ ਗਲੀ ਚੋਂ ਆ ਜਾ। ਵੇ ਢੋਲ ਪਰਦੇਸੀ ਤੋਂ ਬਿਨਾਂ, ਵੇ ਢੋਲ ਪਰਦੇਸੀ ਤੋਂ ਬਿਨਾਂ, ਕਾਹਦਾ ਦਰਸ਼ਨ ਵੇ ਸਾਉਣ ਮਨਾਇਆ। ਵੇ ਬੱਦਲਾਂ ਤੋਂ ਪੁੱਛ ਸੋਹਣਿਆ, ਕਿਵੇਂ ਸਾਉਣ ਦਾ ਮਹੀਨਾ ਮੈਂ ਲੰਘਾਇਆ। ਵੇ ਕਣੀਆਂ ਨੇ ਐਸਾ ਛੇੜਿਆ, ਵੇ ਕਣੀਆਂ ਨੇ ਐਸਾ ਛੇੜਿਆ, ਮੇਰਾ ਅੰਗ ਅੰਗ ਗਿਆ ਨਸ਼ਿਆਇਆ। ਵੇ ਬੱਦਲਾਂ ਤੋਂ, ਵੇ ਬੱਦਲਾਂ ਤੋਂ, ਵੇ ਬੱਦਲਾਂ ਤੋਂ ਪੁੱਛ ਸੋਹਣਿਆ। ਸ਼ੁਕਰੀਆ, ਮਿਹਰਬਾਨੀ।
ਵਾਹ ਜੀ ਵਾਹ ਜੀ ਵਾਹ, ਬਹੁਤ ਸੋਹਣਾ, ਬੱਦਲਾਂ ਨੂੰ ਯਾਦ ਕਰ ਲਿਆ।
ਬਹੁਤ ਹੀ ਬੁਲੰਦ ਆਵਾਜ਼, ਬੱਦਲਾਂ।